ਨਹੀਂ, ਨਹੀਂ ਸਰ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਟਾਈਮ ਲਓ, ਤੁਹਾਨੂੰ ਬੁਲਾਇਆ।
ਪਹਿਲਾਂ ਤਾਂ ਸਾਰੇ ਲੇਖਕ ਤੇ ਸਰੋਤੇ ਦਰਸ਼ਕਾਂ ਨੂੰ ਆਦਾਬ, ਸਾਹਿਤਕ ਆਦਾਬ। ਦੂਸਰਾ ਆਦਾਬ ਹੈ ਜਿਹੜਾ ਉਹ ਬਾਜਵਾ ਸਾਹਿਬ ਤੇ ਕਰਮ ਭੈਣ ਜੀ। ਤੀਸਰਾ ਆਦਾਬ ਜੋ ਇਸ ਸਾਰੇ ਪ੍ਰੋਗਰਾਮ ਦੇ ਪਰਦੇ ਦੇ ਪਿੱਛੇ ਹਨ, ਸਤਿਕਾਰਯੋਗ, ਮਾਨਯੋਗ ਸੁੱਖ ਬਾਣੀ ਵਾਲੇ ਤੇ ਸਾਰੀ ਟੀਮ। ਤੋ ਮੈਨੂੰ ਇਹਨਾਂ ਨੇ ਟਾਈਮ ਪਹਿਲਾਂ ਦੇ ਤਾ, ਤੋ ਮੈਨੂੰ ਥੋੜ੍ਹੀ ਦੱਸਿਆ ਵੀ ਸੀ ਮੈਂ ਭੈਣ ਜੀ ਨੂੰ ਕਿ ਮੈਨੂੰ 2-4 ਮਿੰਟ ਬੋਲਣਾ ਪੈਂਦਾ ਹੈ ਤੇ ਮੈਂ ਸਮਾਂ ਜ਼ਿਆਦਾ ਲੈ ਲੈਂਦਾ, ਤੁਸੀਂ ਪਹਿਲਾਂ ਕਵੀ ਲੈ ਲਓ। ਕਹਿੰਦੇ ਨਹੀਂ ਜੀ, ਬੋਲ ਲਓ। ਚਲੋ, ਇਹਨਾਂ ਦਾ ਧੰਨਵਾਦ ਹੈ। ਜੇ ਮੈਂ ਗੱਲ ਕਰਾਂ ਸਾਹਿਤ ਅਤੇ ਸੁਰ ਸੰਗੀਤ ਦੀ, ਤੇ ਮੈਂ ਤਾਂ ਇਹੀ ਕਹਾਂਗਾ ਤੇ ਤਿੰਨ ਸੱਸੇ ਲੈ ਲੈਣੇ, ਸੱਸ ਤਾਂ ਇੱਕ ਨਹੀਂ ਮਾਣ ਹੁੰਦੀ। ਪਰ ਮੈਂ ਉਮੀਦ ਕਰਦਾ, ਚਲੋ ਸੱਸ ਨਹੀਂ ਕਹਿੰਦੇ, ਆਪਾਂ ਸੱਸੇ ਹੀ ਮੰਨ ਲੈਂਦੇ ਹਾਂ। ਪੰਜਾਬੀ ਸਾਹਿਤ ਦੇ ਵਿੱਚ ਪੰਜ ਸੱਸੇ ਬਹੁਤ ਮਸ਼ਹੂਰ ਨੇ, ਜਿਹਨੂੰ ਕਹਿੰਦੇ ਨੇ ਸਬਰ, ਸਹਿਜਤਾ, ਸਹਿਣਸ਼ੀਲਤਾ, ਸਿਰੜ। ਤੇ ਬਾਕੀ ਤੁਸੀਂ ਦੇਖ ਲਈਏ, ਸਾਹਿਤ ਵੀ ਹੈ, ਸੁਰ ਵੀ ਹੈ ਤੇ ਸੰਗੀਤ ਵੀ ਹੈ। ਜੇ ਸਾਰੇ ਸੱਸੇ ਇਕੱਠੇ ਕਰ ਲਈਏ ਤੇ ਮੇਰਾ ਖਿਆਲ ਦਰਜਨ ਕੇਲੇ ਬਣ ਜਾਣ। ਸੋ ਇਹਨਾਂ ਨੂੰ ਮੁਬਾਰਕਾਂ ਨੇ ਇਸ ਪ੍ਰੋਗਰਾਮ ਦੀਆਂ। ਤੇ ਅੱਜ ਹੋਰ ਵੀ ਖੁਸ਼ੀ ਹੋਈ ਕਿ ਮੈਂ ਨਵੇਂ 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 ਗੀਤਾਂ ਨੂੰ, ਗੀਤਕਾਰਾਂ ਨੂੰ, ਹਾਂਜੀ, ਥੱਲੇ ਕਰਾਂ ਇੱਥੇ, ਲਓ ਜੀ, ਕੋਈ ਗੱਲ ਨਹੀਂ ਬੇਟਾ, ਬੋਲਦੇ ਆਪਣੇ ਬੰਦੇ ਬੈਠੇ ਨੇ, ਕੋਈ ਗੱਲ ਨਹੀਂ, ਸਾਰੇ ਆਪਣੇ ਨੇ। ਤੋ ਮੈਨੂੰ ਗੱਲ ਹੀ ਭੁਲਾ ਤੀ ਯਾਰ ਤੂੰ। ਚਲੋ, ਜੋ ਵੀ ਮੈਂ ਅੱਜ ਮਹਿਸੂਸ ਕੀਤਾ ਹੈ, ਉਹ ਇਹ ਮਹਿਸੂਸ ਕੀਤਾ ਹੈ ਕਿ ਮੈਂ ਅੱਜ ਜ਼ਿਆਦਾਤਰ ਗੀਤਕਾਰਾਂ ਨੂੰ ਮਿਲ ਰਿਹਾ ਔਰ ਬੜੀ ਖੁਸ਼ੀ ਹੈ ਕਿ ਗੀਤ ਦੇ ਤਾਂ ਮੁਖੜੇ ਵੇਖੇ ਸੀ, ਪਰ ਅੱਜ ਗੀਤਕਾਰਾਂ ਦੇ ਵੀ ਮੁਖੜੇ ਦੇਖ ਲਏ ਤੇ ਸਥਾਈ ਅੰਤਰੇ ਤੋਂ ਸੁਣਾ ਹੀ ਗਏ ਨੇ। ਸੁਲਤਾਨੀ ਸਾਹਿਬ ਬੈਠੇ ਨੇ, ਇਹ ਨਾ ਹੋਵੇ ਕਿਤੇ ਮੇਰੇ ਕੋਲ ਗਲਤ ਗੱਲ ਨਿਕਲ ਜਾਏ ਤੇ ਪਰਚਾ ਕੱਟ ਦੇਣ। ਚਲੋ ਖੈਰ, ਮੇਰੇ 57 ਤਾਂ ਨਹੀਂ ਬਣਨੀ, ਕੁਛ ਹੋਰ ਭਾਵੇਂ ਬਣ ਜਾਏ ਤੇ ਉਹਦੇ ਤੇ ਜ਼ਮਾਨਤ ਕਰਾਉਣ ਲਈ ਮੇਰੇ ਲੇਖਕ ਮਿੱਤਰ ਹੈਗੇ ਨੇ। ਸੋ ਸ਼ਰਮਾ ਜੀ ਦਾ ਵੀ ਫੋਨ ਆਇਆ ਸੀ ਤੇ ਮੇਰੀ ਡਿਊਟੀ ਲਾ ਦਿੰਦੇ ਹੁੰਦੇ ਨੇ ਵੀ ਚਲੋ ਵੀ ਤੁਸੀਂ, ਐਤਕੀ ਮੈਂ ਮਾਫੀ ਮੰਗਦਾ ਕਿ ਮੈਂ ਲਾਈਵ ਨਹੀਂ ਕਰ ਰਿਹਾ, ਰਿਕਾਰਡਿੰਗ ਕਰ ਰਿਹਾ। ਤੋ ਸਾਡੇ ਰਜਿੰਦਰ ਜੀ ਬਹੁਤ ਫਿਲਮਾਂ 'ਚ ਕੰਮ ਕਰਦੇ ਨੇ, ਜੋ ਕੈਮਰੇ ਸਾਰਾ ਕੁਝ ਲੈ ਕੇ ਆਉਂਦੇ ਨੇ। ਫਿਲਮਾਂ ਉਹਨਾਂ ਦੇ ਵਿੱਚ ਚੌਪਾਲ ਵੀ ਆਉਂਦੀਆਂ ਨੇ, ਉਹਨਾਂ ਦੇ ਆਪਣੀ ਫਿਲਮਾਂ ਨੇ, ਹੋਰ ਵੀ ਕਈ ਮਿੱਤਰਾਂ ਦੀਆਂ ਫਿਲਮਾਂ ਬਣ ਰਹੀਆਂ ਨੇ ਤੇ ਕਈ ਕਹਾਣੀਆਂ ਤੇ ਟੈਲੀਫਿਲਮਾਂ ਵੀ ਬਣ ਰਹੀਆਂ ਨੇ। ਅਗਰ ਕਿਸੇ ਨੇ ਕਹਾਣੀ ਭੇਜਣੀ ਹੈ ਟੈਲੀਫਿਲਮ ਵਾਸਤੇ ਤੇ ਭੇਜ ਸਕਦਾ ਹੈ, ਮੇਰੇ ਨੰਬਰ ਸਾਰਿਆਂ ਕੋਲ ਹੈਗੇ ਨੇ। ਤੇ ਇਸ ਤੋਂ ਪਹਿਲਾਂ ਕਿ ਮੈਂ ਗੱਲ ਭੁੱਲ ਜਾਵਾਂ, ਮੈਂ ਇੱਕ ਛੋਟੀ ਜਿਹੀ ਬੇਨਤੀ ਹੋਰ ਕਰਨਾ ਚਾਹੁੰਦਾ, ਮਾਫ ਕਰਨਾ, ਮੇਰਾ ਕੋਈ ਗਰੁੱਪ ਨਹੀਂ ਹੈ, ਪਰ ਮੈਂ ਹਰ ਗਰੁੱਪ ਦੇ ਨਾਲ ਹਾਂ। ਮੇਰੇ ਕੋਲ ਜੀ ਟੀਵੀ ਨੇ ਮੈਨੂੰ ਤਿੰਨ ਪ੍ਰੋਗਰਾਮ, thank you sir, ਤਿੰਨ ਪ੍ਰੋਗਰਾਮ ਮੈਨੂੰ ਦਿੱਤੇ ਹੋਏ ਨੇ ਜੀ ਟੀਵੀ ਨੇ। ਔਰ ਜੀ ਟੀਵੀ ਦੇ ਵਿੱਚ ਪਹਿਲਾ ਪ੍ਰੋਗਰਾਮ ਹੈ ਗੁਫ਼ਤਗੂ, ਦੂਸਰਾ ਪ੍ਰੋਗਰਾਮ ਹੈ ਸਾਹਿਤਕ ਮੁਲਾਕਾਤ ਤੇ ਤੀਸਰਾ ਪ੍ਰੋਗਰਾਮ ਹੈ ਪੁਸਤਕ ਤੇ ਚਰਚਾ। ਜਿਹੜੀ ਪੁਸਤਕ ਤੇ ਚਰਚਾ ਹੈ, ਉਹ ਸਾਡਾ 50 ਐਪੀਸੋਡ ਹੋ ਗਿਆ ਹੈ ਘੱਟੋ ਘੱਟ, ਤੇ 50 ਪੁਸਤਕਾਂ ਤੇ ਅਸੀਂ ਗੱਲ ਕਰ ਚੁੱਕੇ ਹਾਂ। ਤੇ ਪੁਸਤਕ ਤੇ ਗੱਲ ਕਰਨ ਲੱਗਿਆਂ ਮੈਂ ਇਕੱਲਾ ਨਹੀਂ ਹੁੰਦਾ। ਪੁਸਤਕ ਤੇ ਗੱਲ ਕਰਨ ਲੱਗਿਆਂ ਸਾਡੇ ਕੋਲ ਚਾਰ, ਪੰਜ, ਛੇ ਵਿਦਵਾਨ ਨਾਲ ਹੁੰਦੇ ਨੇ। ਇਸ ਕਰਕੇ ਕਰਮ ਭੈਣ ਜੀ ਵੀ ਸਾਡੀ ਪੁਸਤਕ ਚਰਚਾ ਵਿੱਚ ਬਹੁਤ ਵਾਰੀ ਆ ਚੁੱਕੇ ਨੇ, ਤੇ ਜਿਹੜੇ ਮਿੱਤਰ ਨਹੀਂ ਆਏ, ਉਹ ਚਰਚਾ ਕਰ ਵੀ ਸਕਦੇ ਨੇ। ਜਿਵੇਂ ਅਸੀਂ ਕਿਤਾਬ ਪੜ੍ਹ ਕੇ ਜਾਂ ਫਿਲਮ ਦੇਖ ਕੇ ਜਾਂ ਡਰਾਮਾ ਦੇਖ ਕੇ ਆਮ ਗੱਲ ਕਰਦੇ ਹਾਂ ਨਾ, ਬਈ ਆਹ ਕੀ ਕਰੀ ਜਾਂਦਾ, ਆਹ ਇਹਨੇ ਬਹੁਤ ਸੋਹਣਾ ਕੀਤਾ, ਇਹਨੂੰ ਐਦਾਂ ਨਹੀਂ ਸੀ, ਐਦਾਂ ਕਰਨਾ ਚਾਹੀਦਾ ਸੀ। ਕਿਉਂ, ਕੀ ਤੇ ਕਿਵੇਂ ਤੇ ਕਾਹਤੋਂ, ਇਹ ਹੈ ਸਾਡੀ ਪੁਸਤਕ ਚਰਚਾ। ਪਹਿਲਾਂ ਸ਼ੁਰੂ ਸ਼ੁਰੂ ਚ ਸਾਨੂੰ ਆਦਤ ਪੈ ਗਈ ਸੀ ਕਿ ਅਸੀਂ ਪੁਸਤਕ ਨੂੰ ਚੀਰ ਫਾੜ ਕਰ ਦਿੰਦੇ ਸੀ। ਬਹੁਤੇ ਲੇਖਕਾਂ ਨੇ ਗੁੱਸਾ ਵੀ ਕੀਤਾ ਤੇ ਉਲਾਂਭੇ ਵੀ ਦਿੱਤੇ, ਸ਼ਾਇਦ ਕਈਆਂ ਨੇ ਗਾਲਾਂ ਵੀ ਕੱਢੀਆਂ ਹੋਣ, ਕੋਈ ਗੱਲ ਨਹੀਂ, ਸਿਰ ਮੱਥੇ। ਪਰ ਸਾਡਾ ਮਕਸਦ ਸੀ ਪੁਸਤਕ ਤੇ ਚਰਚਾ ਕਰਨਾ। ਹੁਣ ਅਸੀਂ ਉਹਦਾ ਥੋੜ੍ਹਾ ਜਿਹਾ ਟ੍ਰੈਂਡ ਬਦਲਤਾ ਹੈ। ਉਹ ਇਸ ਤਰ੍ਹਾਂ ਦਾ ਬਦਲਤਾ ਹੈ ਕਿ ਅਸੀਂ ਉਸਾਰੂ ਗੱਲ ਹੀ ਕਰਨੀ ਹੈ, ਚੀਰ ਫਾੜ ਨਹੀਂ ਕਰਨਾ। ਜੇ ਉਹ ਚਾਹਵੇ ਤੇ ਨਿੱਜੀ ਤੌਰ ਤੇ ਪੁੱਛ ਲਵੇ ਵੀ ਕਿਤਾਬ ਦੇ ਵਿੱਚ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ। ਸੋ ਇਹ ਗੱਲਾਂ ਨੇ ਵੀ ਜਦੋਂ ਅਸੀਂ ਆਪ ਤਾਂ ਗੱਲ ਕਰਨੀ ਨਹੀਂ, ਕਿਉਂਕਿ ਜਿਹੜੇ ਸਾਨੂੰ ਨਹੀਂ ਜਾਣਦੇ, ਮਹਿਮਾਨ ਤਾਂ ਅਸੀਂ ਉਹ ਲੈਂਦੇ ਹਾਂ, ਜਾਂ ਜਿਹੜਾ ਪੁਸਤਕ ਲਿਖ ਕੇ ਆਉਂਦਾ ਹੈ, ਲੈ ਕੇ ਆਉਂਦਾ ਹੈ, ਉਹਨਾਂ ਵਿੱਚੋਂ ਅਸੀਂ ਮਹਿਮਾਨ ਲੈ ਲੈਂਦੇ ਹਾਂ। ਖੈਰ, ਇਹ ਮੇਰੇ ਜਾਂਦੇ ਜਾਂਦੇ ਦੀ ਗੱਲ ਸੀ, ਕੁਝ ਗੱਲਾਂ ਮੈਂ ਹੋਰ ਕਰਨਾ। ਤੇ ਖੈਰ, ਟ੍ਰੈਂਡ ਬਦਲ ਗਿਆ ਸਾਡਾ।